ਵਾਰ ਆਪ ਸਰਵਣ ਕਰ ਰਹੇ ਹੋ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਇਤਿਹਾਸ, ਵੱਡੇ ਸਾਹਿਬਜ਼ਾਦਿਆਂ ਦਾ ਇਤਿਹਾਸ, ਛੋਟੇ ਲਾਲਾਂ ਦਾ ਇਤਿਹਾਸ। ਤੇ ਦਾਸ ਨੇ ਤੇ ਪਹਿਲਾਂ ਹੀ ਬੇਨਤੀ ਕਰਤੀ ਵੀ ਸਾਰੀ ਧਰਤੀ ਨੂੰ ਆਪਾਂ ਕਾਗਜ਼ ਬਣਾ ਲਈਏ। ਹੁਣ ਧਰਤੀ ਕਿੰਨੀ ਹੈ? ਕੋਈ ਗਿਣਤੀ ਹੈ ਧਰਤੀ ਦੀ? ਮਹਾਰਾਜ ਜੀ ਕਹਿੰਦੇ ਨਾ, ਹੋਰ ਭਾਵ ਜਿੰਨਾ ਕੁ ਪੈਂਡਾ ਕਰਾਂਗੇ, ਧਰਤੀ ਓਨੀ ਹੋਰ ਅੱਗੇ, ਪੈਂਡਾ ਅੱਗੇ ਹੋਰ ਚਲੇ ਜਾਓ, ਧਰਤੀ ਹੋਰ ਅੱਗੇ। ਇਹਦਾ ਭਾਵ ਕੋਈ ਗਿਣਤੀ ਨਹੀਂ, ਗਿਣਤੀ ਨਹੀਂ। ਹੁਣ ਕਵੀ ਕਹਿੰਦਾ ਵੀ ਸਾਰੀ ਧਰਤੀ ਨੂੰ ਕਾਗਜ਼ ਬਣਾ ਲਓ, ਕਿੱਡਾ ਵੱਡਾ ਕਾਗਜ਼ ਬਣੇਗਾ? ਸਾਰੀ ਧਰਤੀ ਨੂੰ ਕਾਗਜ਼ ਬਣਾ ਲਈਏ। ਤੇ ਜਿੰਨਾ ਪਾਣੀ ਹੈ, ਹੁਣ ਪਾਣੀ ਦਾ ਵੀ ਕੋਈ ਅੰਤ ਹੀ ਨਹੀਂ, ਜਿੰਨਾ ਪਾਣੀ ਦੀ ਸ਼ਾਹੀ ਬਣਾ ਲਈਏ। ਸ਼ਾਹੀ ਸਮਝਦੇ ਹੋ ਨਾ? ਪੁਰਾਤਨ ਸਮੇਂ ਜਿੰਨਾ ਫੱਟੀਆਂ ਲਿਖੀਆਂ, ਸ਼ਾਹੀ ਦੇ ਵਿੱਚ ਕਲਮ ਬੋੜ ਕੇ ਕਲਮਾਂ ਕੱਢਦੇ ਸੀ ਤੇ ਫਿਰ ਲਿਖਦੇ ਸੀ। ਕਹਿੰਦੇ ਜਿੰਨੇ ਰੁੱਖ ਨੇ, ਲੱਕੜ ਦੀ ਕਲਮ ਬਣਦੀ ਸੀ, ਇਹਦੀਆਂ ਕਲਮਾਂ ਬਣਾ ਲਈਏ। ਜਿੰਨੇ ਸੰਸਾਰ ਦੇ ਜੀਵ ਨੇ, ਸਾਰਿਆਂ ਨੂੰ ਕਲਮਾਂ ਦੇਈਏ ਤੇ ਕਹੀਏ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਮਹਿਮਾ ਲਿਖੋ, ਉਹਨਾਂ ਦੀ ਵਡਿਆਈ ਲਿਖੋ, ਉਹਨਾਂ ਬਾਰੇ ਕੁਝ ਲਿਖੋ। ਨਹੀਂ ਲਿਖਿਆ ਜਾ ਸਕਦਾ ਜੀ, ਆਖੋ ਸਤਨਾਮ। ਕਾਗਜ਼ ਵੀ ਮੁੱਕ ਜਾਏਗਾ, ਸ਼ਾਹੀ ਵੀ ਮੁੱਕ ਜਾਏਗੀ, ਕਲਮਾਂ ਵੀ ਮੁੱਕ ਜਾਣਗੀਆਂ, ਲਿਖਣ ਵਾਲੇ ਵੀ ਥੱਕ ਜਾਣਗੇ ਵੀ ਉਹਨਾਂ ਦੀ ਮਹਿਮਾ ਬਾਰੇ ਅਸੀਂ ਕੁਝ ਨਹੀਂ ਲਿਖ ਸਕਦੇ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ, ਤੂੰ ਸਾਹਿਬ ਗੁਣੀ ਨਿਧਾਨਾ, ਤੁਮਰੀ ਮਹਿਮਾ ਵਰਨ ਨਾ ਸਾਕੋ, ਤੂੰ ਠਾਕਰ ਊਚ ਭਗਵਾਨ। ਐ ਮੇਰੇ ਪਾਤਸ਼ਾਹ, ਕੋਈ ਇੱਕ ਵਾਰੇ, ਕੋਈ ਦੋ ਵਾਰੇ, ਤੂੰ ਸੱਤ ਵਾਰ ਕੀ ਕਹਿਣਾ ਹੈ, ਭਾਣਾ ਮੀਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ, ਸਰਬੰਸ ਦਾਨੀਆਂ ਵੇ ਦੇਣਾ ਕੌਣ ਦੇਊਗਾ ਤੇਰਾ। ਕਿੱਡਾ ਵੱਡਾ ਜਿਗਰਾ ਹੋਣਾ, ਕਿੱਡਾ ਵੱਡਾ ਦਿਲ ਹੋਣਾ। ਦੇਖੇ ਮੈਂ ਸੰਸਾਰ ਦੇ ਵਿੱਚ ਕਈ ਦਿਲਾਂ ਵਾਲੇ, ਕਈ ਦਿਲਾਂ ਵਾਲੇ, ਕਹਿੰਦੇ ਨਾ ਵੀ ਇਹ ਤਾਂ ਬੜਾ ਵੱਡਾ ਦਿਲ ਹੈ। ਦੇਖੇ ਸੰਸਾਰ ਦੇ ਵਿੱਚ ਦਿਲਾਂ ਵਾਲੇ, ਪੀਰ ਪੈਗੰਬਰ ਅਵਤਾਰ ਦਾ ਦਿਲ। ਦੇਖੇ ਦਿਲ ਕਈ ਸੰਤ ਮਹਾਤਮਾ ਦੇ, ਦੇਖੇ ਦਿਲ ਕਈ ਸੰਤ ਮਹਾਤਮਾ ਦੇ, ਰਹਿਬਰ ਪੀਰ ਵਲੀ ਕਰਤਾਰ ਦਾ ਦਿਲ, ਰਹਿਬਰ ਪੀਰ ਵਲੀ ਕਰਤਾਰ ਦਾ ਦਿਲ। ਐ ਪਰ ਦਿਲਾਂ ਵਿੱਚੋਂ ਜੇ ਦਿਲ ਕਹਾਉਣ ਵਾਲਾ, ਕਲਗੀਧਰ ਅਵਤਾਰ ਦਾ ਦਿਲ, ਕਲਗੀਧਰ ਅਵਤਾਰ ਦਾ ਦਿਲ। ਚਾਰੇ ਪੁੱਤਰ ਸ਼ਹੀਦ ਕਰਵਾ ਕੇ ਪਿਆਰੇ ਇੱਕ ਵੀ ਹੰਝੂ ਨਹੀਂ ਕੇਰਿਆ ਪਾਤਸ਼ਾਹ ਨੇ, ਉਫ ਤੱਕ ਨਹੀਂ ਕੀਤੀ, ਸੀ ਤੱਕ ਨਹੀਂ ਕੀਤੀ ਮਹਾਰਾਜ ਜੀ। ਇਤਿਹਾਸ ਆਪ ਸਰਵਣ ਕਰ ਰਹੇ ਹੋ।
ਇਹ ਜਿਗਰਾ ਐਡਾ ਵੱਡਾ ਲੈ ਕੇ ਆਉਣਾ ਕੋਈ ਸੌਖੀ ਗੱਲ ਨਹੀਂ। ਪੁੱਤਰਾਂ।